ਮੁਨਸ਼ੀ ਪ੍ਰੇਮ ਚੰਦ ਜੀ ਦਾ novel-ਨਿਰਮਲਾ, ਭਾਗ ਛੇਵਾਂ। ਉਸ ਦਿਨ ਆਪਣੀ ਜਾਨ ਨਾਲੋਂ ਵੱਧ ਕੇ ਪਿਆਰ ਦਾ ਦ੍ਰਿੜ ਪ੍ਰਮਾਣ ਦੇਣ ਤੋਂ ਬਾਅਦ ਮੁਨਸ਼ੀ ਤੋਤਾ ਰਾਮ ਨੂੰ ਆਸ ਹੋਈ ਸੀ ਕਿ ਨਿਰਮਲਾ ਦਾ ਕੋਮਲ ਮਨ ਮੇਰੇ ਵੱਸ 'ਚ ਹੋ ਜਾਵੇਗਾ, ਪਰ ਉਹਨਾਂ ਦੀ ਇਹ ਇੱਛਾ ਥੋੜ੍ਹੀ ਜਿਹੀ ਵੀ ਪੂਰੀ ਨਾ ਹੋਈ। ਜਦ ਕਿ ਪਹਿਲਾਂ ਤਾਂ ਉਹ ਕਦੇ-ਕਦੇ ਉਹਨਾਂ ਨਾਲ ਹੱਸ ਕੇ ਬੋਲਿਆ ਵੀ ਕਰਦੀ ਸੀ। ਹੁਣ ਬੱਚਿਆਂ ਦੀ ਪਾਲਣ-ਪੋਸ਼ਣ ਵਿੱਚ ਰੁੱਝੀ ਰਹਿਣ ਲੱਗੀ। ਜਦ ਘਰ ਆਉਂਦੇ ਤਾਂ ਬੱਚਿਆਂ ਨੂੰ ਉਹਦੇ ਕੋਲ ਬੈਠਿਆਂ ਦੇਖਦੇ। ਕਦੇ ਦੇਖਦੇ ਕਿ ਉਹਨਾਂ ਨੂੰ ਖੁਆ ਰਹੀ ਹੈ, ਕਦੇ ਕਦੇ ਕੱਪੜੇ ਪਵਾ ਰਹੀ, ਕਦੇ ਕੋਈ ਖੇਡ ਖਿਡਾ ਰਹੀ ਹੈ ਤੇ ਕਦੇ ਕੋਈ ਕਹਾਣੀ ਸੁਣਾ ਰਹੀ। ਨਿਰਮਲਾ ਦਾ ਕੋਮਲ ਦਿਲ ਇਸ ਪਾਸੇ ਹੀ ਲੱਗਣ ਲੱਗ ਪਿਆ ਸੀ। ਬੱਚਿਆਂ ਦੇ ਨਾਲ ਹੱਸਣ ਬੋਲਣ ਨਾਲ ਉਹਦੀ ਮਾਂ ਵਾਲੀ ਕਲਪਨਾ ਦੀ ਪੂਰਤੀ ਹੁੰਦੀ ਸੀ। ਪਤੀ ਦੇ ਨਾਲ ਹੱਸਣ ਬੋਲਣ ਤੋਂ ਜਿਹੜਾ ਉਹਨੂੰ ਸੰਕੋਚ, ਜਿਹੜੀ ਅਰੁਚੀ ਤੇ ਜਿਹੜੀ ਅਨਿੱਛਾ ਹੁੰਦੀ ਸੀ, ਇੱਥੋਂ ਤੱਕ ਕਿ ਉਹ ਉੱਠ ਕੇ ਭੱਜ ਜਾਣਾ ਚਾਹੁੰਦੀ। ਉਹਦੇ ਬਦਲੇ ਬਾਲਕਾਂ ਦੇ ਸੱਚੇ ਕੋਮਲ ਮਨ ਪਿਆਰ ਨਾਲ ਮਨ ਖੁਸ਼ ਹੋ ਜਾਂਦਾ ਸੀ ਉਹਦਾ। ਪਹਿਲਾਂ ਮਨਸਾ ਰਾਮ ਉਹਦੇ ਕੋਲ ਆਉਣ ਤੋਂ ਝਿਜਕਦਾ ਸੀ, ਪਰ ਮਾਨਸਿਕ ਵਿਕਾਸ ਤੋਂ ਪੰਜ ਸਾਲ ਛੋਟਾ ਸੀ। ਹਾਕੀ ਤੇ ਫੁੱਟਬਾਲ ਹੀ ਉਹਦਾ ਸੰਸਾਰ, ਉਹਦੀਆਂ ਕਲਪਨਾਵਾਂ ਦਾ ਮੁਕਤ ਖੇਤਰ ਤੇ ਉਹਦੀਆਂ ਕਲਪਨਾਵਾਂ ਦਾ ਕਾਮਨਾਵਾਂ ਦਾ ਕਾਮਨਾਵਾਂ ਦਾ ਹਰਿਆ ਭਰਿਆ ਬਾਗ ਸੀ। ਇਕਹਿਰੇ ਸਰੀਰ ਦਾ ਪਤਲਾ ਜਿਹਾ ਸੋਹਣਾ ਹਸਮੁਖ ਸ਼ਰਮੀਲਾ ਬਾਲਕ ਸੀ ਉਹ, ਜਿਸ ਨੂੰ ਘਰ 'ਚ ਸਿਰਫ ਭੋਜਨ ਨਾਲ ਰਿਸ਼ਤਾ ਸੀ। ਬਾਕੀ ਸਾਰਾ ਦਿਨ ਪਤਾ ਹੀ ਨਹੀਂ ਕਿ ਕਿੱਥੇ ਗੁੰਮਿਆ ਕਰਦਾ। ਨਿਰਮਲਾ ਉਹਦੇ ਮੂੰਹ 'ਚ ਖੇਡ ਦੀਆਂ ਗੱਲਾਂ ਸੁਣ ਕੇ ਮੂੰਹੋਂ ਖੇਡ ਦੀਆਂ ਗੱਲਾਂ ਸੁਣ ਕੇ ਥੋੜ੍ਹੀ ਦੇਰ ਲਈ ਆਪਣੀਆਂ ਪਰੇਸ਼ਾਨੀਆਂ ਨੂੰ ਭੁੱਲ ਜਾਂਦੀ ਤੇ ਚਾਹੁੰਦੀ ਸੀ ਇੱਕ ਵਾਰ ਫਿਰ ਉਹੀ ਦਿਨ ਆ ਜਾਂਦੇ ਜਦੋਂ ਉਹ ਗੁੱਡੀਆਂ ਖੇਡਦੀ ਤੇ ਉਹਨਾਂ ਦੇ ਵਿਆਹ ਕਰਦੀ ਸੀ ਤੇ ਜਿਸ ਨੂੰ ਅਜੇ ਥੋੜ੍ਹੇ, ਹਾਏ ਬਹੁਤ ਹੀ ਥੋੜ੍ਹੇ ਦਿਨ ਗੁਜ਼ਰੇ ਸਨ। ਮੁਨਸ਼ੀ ਤੋਤਾ ਰਾਮ ਹੋਰ ਇਕਾਂਤ ਭਾਲਦੇ ਮਨੁੱਖਾਂ ਦੀ ਤਰ੍ਹਾਂ ਪਿਛਾਈ ਜੀਵ ਸਨ। ਕੁਝ ਦਿਨ ਤਾਂ ਉਹ ਨਿਰਮਲਾ ਨੂੰ ਸੈਰ ਤਮਾਸ਼ੇ ਦਿਖਾਉਂਦੇ ਰਹੇ, ਪਰ ਜਦ ਦੇਖਿਆ ਕਿ ਇਸ ਤੋਂ ਕੁਝ ਪ੍ਰਾਪਤ ਨਹੀਂ ਹੁੰਦਾ ਤਾਂ ਫਿਰ ਇਕਾਂਤ 'ਚ ਰਹਿਣ ਲੱਗੇ। ਦਿਨ ਭਰ ਦੀ ਔਖੀ ਦਿਮਾਗੀ ਮਿਹਨਤ ਦੇ ਬਾਅਦ ਉਸ ਦਾ ਦਿਲ ਹੱਸਣ ਖੇਡਣ ਨੂੰ ਕਰਦਾ, ਪਰ ਜਦ ਉਹ ਆਪਣੇ ਖੁਸ਼ੀ ਭਰੇ ਘਰ 'ਚ ਆਉਂਦੇ ਤਾਂ ਉਹਨਾਂ ਦੇ ਫੁੱਲਾਂ ਨੂੰ ਕੁਮਲਾਇਆਂ, ਬੂਟਿਆਂ ਨੂੰ ਸੁੱਕਿਆਂ ਤੇ ਕਿਨਾਰਿਆਂ 'ਚ ਧੂੜ ਉੱਡਦੀ ਹੋਈ ਦੇਖ ਕੇ ਉਹਨਾਂ ਦਾ ਦਿਲ ਕਰਦਾ, ਕਿਉਂ ਨਾ ਇਸ ਬਾਗ ਨੂੰ ਮੈਂ ਆਪ ਉਜਾੜ ਦੇਵਾਂ। ਨਿਰਮਲਾ ਉਹਨਾਂ ਤੋਂ ਕੋਈ ਪਾਸੇ ਵੱਟਦੀ ਰਹਿੰਦੀ ਸੀ। ਇਸ ਦਾ ਭੇਤ ਉਹਨੂੰ ਸਮਝ ਨਹੀਂ ਆਉਂਦਾ ਸੀ। ਪਤੀ-ਪਤਨੀ ਦੇ ਰਿਸ਼ਤੇ ਵਾਲੇ ਸ਼ਾਸਤਰ ਦੇ ਸਾਰੇ ਢੰਗ ਤਰੀਕੇ ਉਹ ਅਜ਼ਮਾ ਚੁੱਕੇ ਸਨ, ਪਰ ਮਨੋਰਥ ਪੂਰਾ ਨਹੀਂ ਸੀ ਹੋਇਆ। ਹੁਣ ਕੀ ਕਰਨਾ ਚਾਹੀਦਾ ਏ, ਇਹ ਉਹਨਾਂ ਦੀ ਸਮਝ ਵਿੱਚ ਨਹੀਂ ਆਉਂਦਾ ਸੀ। ਇੱਕ ਦਿਨ ਉਹ ਇਸੇ ਚਿੰਤਾ ਵਿੱਚ ਬੈਠੇ ਹੋਏ ਸਨ ਤਾਂ ਉਹਨਾਂ ਦੇ ਸਹਿਪਾਠੀ ਦੋਸਤ ਨੈਣਸੁਖ ਰਾਮ ਆ ਕੇ ਬੈਠ ਗਏ। ਰਾਮ ਰਮਈਆ ਦੇ ਬਾਅਦ ਕੁਝ ਹੱਸਦੇ ਹੋਏ ਬੋਲੇ, ਅੱਜ-ਕੱਲ੍ਹ ਤਾਂ ਬੜੀ ਮੌਜ ਹੋ ਗਈ ਹੋਵੇਗੀ ਨਵੀਂ ਵਹੁਟੀ ਨੂੰ ਨਾਲ, ਬੜੇ ਕਿਸਮਤ ਵਾਲੇ ਹੋ। ਬਈ ਰੁੱਸੀ ਹੋਈ ਜਵਾਨੀ ਨੂੰ ਮਨਾਉਣ ਤੋਂ ਇਸ ਦਾ ਚੰਗਾ ਹੋਰ ਕੋਈ ਤਰੀਕਾ ਨਹੀਂ, ਨਵਾਂ ਵਿਆਹ ਹੋ ਗਿਆ।
ਇੱਥੇ ਤਾਂ ਜ਼ਿੰਦਗੀ ਬੋਝ ਹੋਈ ਪਈ ਹੈ। ਪਤਨੀ ਜੀ ਇੰਨੀ ਬੁਰੀ ਤਰ੍ਹਾਂ ਕਿਸੇ ਤਰ੍ਹਾਂ ਨਹੀਂ ਛੱਡੇਗੀ। ਮੈਂ ਤਾਂ ਦੂਜੇ ਵਿਆਹ ਦੀ ਚਿੰਤਾ 'ਚ ਹਾਂ। ਕਿਤੇ ਥਹੁ ਪਤਾ ਲੱਗਦਾ ਹੋਵੇ ਤਾਂ ਕੰਮ ਸੈੱਟ ਕਰ ਦਿਓ। ਸ਼ਗਨ ਦੇ ਤੌਰ 'ਤੇ ਇੱਕ ਦਿਨ ਤੈਨੂੰ ਉਹਦੇ ਹੱਥ ਦੇ ਬਣੇ ਹੋਏ ਪਾਨ ਖਵਾ ਦੇਵਾਂਗਾ। ਤੋਤਾ ਰਾਮ ਨੇ ਗੰਭੀਰ ਲਹਿਜੇ 'ਚ ਕਿਹਾ, ਕਿਤੇ ਇਸ ਤਰ੍ਹਾਂ ਦੀ ਬੇਵਕੂਫੀ ਨਾ ਕਰ ਬੈਠੀਂ, ਨਹੀਂ ਤਾਂ ਪਛਤਾਵੇਂਗਾ। ਕੁੜੀਆਂ ਤਾਂ ਮੁੰਡਿਆਂ ਤੋਂ ਹੀ ਖੁਸ਼ ਰਹਿੰਦੀਆਂ ਨੇ। ਅਸੀਂ ਤੁਸੀਂ ਤਾਂ ਉਸ ਦੇ ਕੰਮ ਦੇ ਹੀ ਨਹੀਂ ਰਹੇ। ਸੱਚ ਕਹਿੰਦਾ ਹਾਂ, ਮੈਂ ਤਾਂ ਵਿਆਹ ਕਰਕੇ ਪਛਤਾ ਰਿਹਾ ਹਾਂ। ਬੁਰੀ ਬਲਾ ਗਲ ਪੈ ਗਈ ਏ। ਸੋਚਿਆ ਸੀ ਕਿ ਦੋ ਚਾਰ ਸਾਲ ਹੋਰ ਜ਼ਿੰਦਗੀ ਦਾ ਮਜ਼ਾ ਲੈ ਲਵਾਂਗਾ, ਪਰ ਹੋਇਆ ਸਾਰਾ ਕੁਝ ਉਲਟ। ਨੈਣ ਸੁਖ ਰਾਮ, ਤੁਸੀਂ ਕੀ ਗੱਲਾਂ ਕਰਦੇ ਹੋ? ਕੁੜੀਆਂ ਨੂੰ ਹੱਥਾਂ ਵਿੱਚ ਲੈਣਾ ਕੀ ਮੁਸ਼ਕਲ ਹੈ? ਥੋੜ੍ਹਾ ਸੈਰ ਤਮਾਸ਼ਾ ਦਿਖਾ ਦਿਓ, ਉਹਨਾਂ ਦੇ ਰੰਗ ਰੂਪ ਦੀ ਵਡਿਆਈ ਕਰ ਦਿਓ, ਬਸ ਕੰਮ ਹੋ ਗਿਆ। ਤੋਤਾ ਰਾਮ, ਇਹ ਸਭ ਕੁਝ ਕਰਕੇ ਹਾਰ ਗਿਆ। ਨੈਣ ਸੁਖ ਰਾਮ, ਚੰਗਾ, ਕੁਝ ਇੱਤਰ, ਤੇਲ ਫੁਲੇਲ, ਫੁੱਲ ਪੱਤੇ, ਚਾਟ ਵਾਟ ਵੀ ਮਜ਼ਾ ਦਿਖਵਾ ਆ। ਤੋਤਾ ਰਾਮ, ਬਾਈ ਇਹ ਸਭ ਕੁਝ ਕਰ ਚੁੱਕਾ। ਪਤੀ ਪਤਨੀ ਦੇ ਸੰਬੰਧਾਂ ਦੇ ਸ਼ਾਸਤਰਾਂ ਦੇ ਸਾਰੇ ਮੰਤਰਾਂ ਦਾ ਇਮਤਿਹਾਨ ਲੈ ਚੁੱਕਿਆ। ਸਾਰੀਆਂ ਕੋਰੀਆਂ ਗੱਪਾਂ ਨੇ। ਨੈਣ ਸੁਖ ਰਾਮ, ਗੰਗਾ ਚੰਗਾ ਚੰਗਾ ਤਾਂ ਹੁਣ ਮੇਰੀ ਇੱਕ ਸਲਾਹ ਮੰਨ ਲੈ। ਜ਼ਰਾ ਆਪਣੀ ਸੂਰਤ ਬਣਵਾ ਲਵੋ। ਅੱਜ ਕੱਲ੍ਹ ਇੱਥੇ ਇੱਕ ਬਿਜਲੀ ਦੇ ਡਾਕਟਰ ਆਏ ਹੋਏ ਨੇ, ਜਿਹੜੇ ਬੁਢਾਪੇ ਦੇ ਸਾਰੇ ਨਿਸ਼ਾਨ ਮਿਟਾ ਦਿੰਦੇ। ਕੀ ਮਜਾਲ ਏ ਕਿ ਚਿਹਰੇ 'ਤੇ ਇੱਕ ਝੁਰੜੀ ਜਾਂ ਸਿਰ 'ਤੇ ਇੱਕ ਵੀ ਚਿੱਟਾ ਵਾਲ ਰਹਿ ਜਾਵੇ। ਪਤਾ ਨਹੀਂ ਕੀ ਜਾਦੂ ਕਰ ਦਿੰਦਾ ਏ ਕਿ ਆਦਮੀ ਦਾ ਝੋਲਾ ਹੀ ਬਦਲ ਜਾਂਦਾ ਏ। ਤੋਤਾ ਰਾਮ, ਫੀਸ ਕੀ ਲੈਂਦੇ ਨੇ? ਨੈਣ ਸੁਖ ਰਾਮ, ਫੀਸ ਤਾਂ ਸੁਣਿਆ ਏ ਸ਼ਾਇਦ ਪੰਜ ਸੌ ਰੁਪਏ। ਤੋਤਾ ਰਾਮ, ਬਾਈ ਕੋਈ ਪਖੰਡੀ ਹੋਵੇਗਾ, ਬੇਵਕੂਫਾਂ ਨੂੰ ਲੁੱਟ ਰਿਹਾ ਹੋਵੇਗਾ। ਕੋਈ ਰੰਗ ਤੇਲ ਲਾ ਕੇ ਦੋ ਤਿੰਨ ਚਾਰ ਦਿਨਾਂ ਦਿਨਾਂ ਲਈ ਜ਼ਰਾ ਚਿਹਰਾ ਚਮਕਾ ਦਿੰਦਾ ਹੋਵੇਗਾ। ਇਸ਼ਤਿਹਾਰੀ ਡਾਕਟਰਾਂ 'ਤੇ ਤਾਂ ਆਪਣਾ ਵਿਸ਼ਵਾਸ ਹੀ ਨਹੀਂ। ਦਸ ਪੰਜ ਦੀ ਗੱਲ ਹੁੰਦੀ ਤਾਂ ਕਹਿੰਦਾ, ਜ਼ਰਾ ਮਜ਼ਾਕ ਹੀ ਸਹੀ, ਪੰਜ ਸੌ ਰੁਪਏ ਤਾਂ ਵੱਡੀ ਰਕਮ ਹੈ। ਨੈਣ ਸੁਖ ਰਾਮ, ਤੁਹਾਡੇ ਲਈ ਪੰਜ ਸੌ ਰੁਪਏ ਕਿਹੜੀ ਵੱਡੀ ਗੱਲ ਹੈ, ਇੱਕ ਮਹੀਨੇ ਦੀ ਆਮਦਨੀ ਹੈ। ਮੇਰੇ ਕੋਲ ਭਰਾਵਾ ਪੰਜ ਸੌ ਹੁੰਦੇ ਤਾਂ ਸਭ ਤੋਂ ਪਹਿਲਾਂ ਕੰਮ ਇਹੀ ਕਰਦਾ। ਜਵਾਨੀ ਦੇ ਇੱਕ ਘੰਟੇ ਦੀ ਕੀਮਤ ਪੰਜ ਸੌ ਰੁਪਏ ਤੋਂ ਕਿਤੇ ਜ਼ਿਆਦਾ ਹੈ। ਤੋਤਾ ਰਾਮ, ਬਾਈ ਕੋਈ ਸਸਤਾ ਨੁਕਸ਼ਾ ਦਾ ਨੁਸਖਾ ਦੱਸੋ, ਕੋਈ ਫਕੀਰੀ ਜੜੀ ਬੂਟੀ ਜਿਹੜੀ ਕਿ ਬਿਨਾਂ ਹਿੰਗ ਫਟਕੜੀ ਦੇ ਰੰਗ ਚੋਖਾ ਦੇਵੇ। ਬਿਜਲੀ ਤੇ ਰੇਡੀਅਮ ਵੱਡੇ ਆਦਮੀਆਂ ਲਈ ਰਹਿਣ ਦਿਓ, ਉਹਨਾਂ ਨੂੰ ਵੀ ਮੁਬਾਰਕ ਹੋਵੇ। ਨੈਣ ਸੁਖ ਰਾਮ, ਤਾਂ ਫਿਰ ਰੰਗੀਲਾ ਬਣਨ ਦਾ ਚਕੋਸਲਾ ਰਚ। ਇਹ ਢਿੱਲਾ ਜਿਹਾ ਕੋਟ ਸੂਟ ਲਾਹ ਦੇ, ਤੇਰੇ ਜਿਸਮ ਦੇ ਦੀ ਚੁਸਤ ਅਚਕਨ ਹੋਵੇ, ਚੂੜੀਦਾਰ ਪਜਾਮਾ ਹੋਵੇ, ਗਲ 'ਚ ਸੋਨੇ ਦੀ ਜ਼ੰਜੀਰ ਪਾਈ ਹੋਵੇ ਤੇ ਸਿਰ 'ਤੇ ਜੈਪੁਰੀ ਸਾਫਾ ਬੰਨ੍ਹਿਆ ਹੋਵੇ।
ਅੱਖਾਂ 'ਚ ਸੁਰਮਾ ਤੇ ਵਾਲਾਂ 'ਚ ਹਿਨਾ ਦਾ ਖੁਸ਼ਬੂਦਾਰ ਤੇਲ ਪਾਇਆ ਹੋਵੇ। ਢਿੱਡ ਨੂੰ ਹੇਠਾਂ ਨੂੰ ਵੀ ਕਰਨਾ ਜ਼ਰੂਰੀ ਏ। ਦੂਹਰਾ ਕਮਰ ਬੰਦ ਬੰਨ੍ਹੋ। ਜ਼ਰਾ ਤਕਲੀਫ਼ ਤਾਂ ਹੋਵੇਗੀ, ਪਰ ਅਚਕਨ ਜਚ ਜਾਵੇਗੀ। ਖਿਜ਼ਾਬ ਮੈਂ ਲਿਆ ਦੇਵਾਂਗਾ। ਸੌ ਪੰਜਾਹ ਗ਼ਜ਼ਲਾਂ ਯਾਦ ਕਰ ਲਵੋ ਤੇ ਮੌਕੇ ਬੇਮੌਕੇ ਸ਼ੇਅਰ ਪੜ੍ਹੋ। ਗੱਲਾਂ 'ਚ ਰਸ ਭਰਿਆ ਹੋਵੇ। ਇਸ ਤਰ੍ਹਾਂ ਪਤਾ ਲੱਗੇ ਕਿ ਤੈਨੂੰ ਦੀਨ ਤੇ ਦੁਨੀਆਂ ਦੀ ਕੋਈ ਚਿੰਤਾ ਨਹੀਂ, ਬੱਸ ਜੋ ਕੁਝ ਹੈ ਪ੍ਰੇਮਿਕਾ ਹੀ ਹੈ। ਜਵਾਨ ਮਰਦਾਂ 'ਤੇ ਹੌਸਲਾ ਵਿਖਾਉਣ ਵਾਲੇ ਕੰਮ ਕਰਨ ਦਾ ਮੌਕਾ ਲੱਭਦੇ ਰਹੋ। ਰਾਤ ਨੂੰ ਝੂਠਾ-ਮੂਠਾ ਰੌਲਾ ਪਾਓ, ਚੋਰ-ਚੋਰ ਤੇ ਤਲਵਾਰ ਲੈ ਕੇ ਇਕੱਲੇ ਹੀ ਲੱਭਣ ਲੱਗੋ। ਹਾਂ, ਜ਼ਰਾ ਮੌਕਾ ਦੇਖ ਲੈਣਾ। ਇਸ ਤਰ੍ਹਾਂ ਨਾ ਹੋਵੇ ਕਿ ਸੱਚਮੁੱਚ ਕੋਈ ਚੋਰ ਆ ਜਾਵੇ ਤੇ ਤੁਸੀਂ ਉਹਦੇ ਪਿੱਛੇ ਦੌੜੋ, ਨਹੀਂ ਤਾਂ ਸਾਰੀ ਪੋਲ ਖੁੱਲ੍ਹ ਜਾਵੇਗੀ ਤੇ ਮੁਫ਼ਤ ਦੇ ਮੂਰਖ ਬਣੋਗੇ। ਉਸ ਵੇਲੇ ਤਾਂ ਜਮਾਂ-ਮਰਦੀ ਇਸੇ ਵਿੱਚ ਹੀ ਹੈ ਕਿ ਸਾਹ ਰੋਕ ਕੇ ਖੜ੍ਹੇ ਰਹੋ, ਜਿਸ ਤੋਂ ਉਹ ਸਮਝੇ ਕਿ ਤੁਹਾਨੂੰ ਪਤਾ ਹੀ ਨਹੀਂ ਲੱਗਿਆ। ਪਰ ਜਿਉਂ ਹੀ ਚੋਰ ਨੱਠਣ ਲੱਗੇ, ਤੁਸੀਂ ਵੀ ਛਾਲ ਮਾਰ ਕੇ ਬਾਹਰ ਨਿਕਲ ਆਓ ਤੇ ਤਲਵਾਰ ਲੈ ਕੇ ਕਿੱਥੇ ਐ, ਕਿੱਥੇ ਐ ਕਰਦੇ ਨੱਠੋ। ਜ਼ਿਆਦਾ ਨਹੀਂ, ਇੱਕ ਮਹੀਨਾ ਮੇਰੀਆਂ ਗੱਲਾਂ ਦੀ ਅਜ਼ਮਾਇਸ਼ ਕਰਕੇ ਦੇਖੋ। ਜੇਕਰ ਉਹ ਤੁਹਾਡੇ 'ਤੇ ਕਮਲੀ ਨਾ ਹੋ ਜਾਵੇ ਤਾਂ ਜਿਹੜਾ ਜੁਰਮਾਨਾ ਕਹੋਗੇ ਦੇਵਾਂਗਾ। ਤੋਤਾ ਰਾਮ ਨੇ ਉਸ ਵੇਲੇ ਤਿੰਨਾਂ ਗੱਲਾਂ ਹਾਸੇ 'ਚ ਉਡਾ ਦਿੱਤੀਆਂ, ਜਿਸ ਤਰ੍ਹਾਂ ਕਿ ਉਹ ਵਿਹਾਰ ਕੁਸ਼ਲ ਮਨੁੱਖ ਨੂੰ ਕਰਨਾ ਚਾਹੀਦਾ ਹੈ, ਪਰ ਇਸ ਵਿੱਚੋਂ ਕੁਝ ਗੱਲਾਂ ਉਹਨਾਂ ਦੇ ਮਨ ਵਿੱਚ ਬੈਠ ਗਈਆਂ। ਉਹਨਾਂ ਦਾ ਅਸਰ ਪੈਣ 'ਚ ਕੋਈ ਸ਼ੱਕ ਨਹੀਂ ਸੀ। ਉਹ ਹੌਲੀ-ਹੌਲੀ ਰੰਗ ਬਦਲਣ ਲੱਗੇ, ਪਰ ਜ਼ਰਾ ਸੰਭਲ ਕੇ, ਜਿਸ ਨਾਲ ਲੋਕਾਂ ਨੂੰ ਅਜੀਬ ਨਾ ਲੱਗੇ। ਪਹਿਲਾਂ ਵਾਲਾਂ ਨੂੰ ਤੋਂ ਸ਼ੁਰੂ ਕੀਤਾ, ਫਿਰ ਸੁਰਮੇ ਦੀ ਵਾਰੀ ਆਈ। ਇੱਥੇ ਤੱਕ ਕਿ ਇੱਕ ਦੋ ਮਹੀਨੇ 'ਚ ਉਹਨਾਂ ਦਾ ਰੰਗ ਢੰਗ ਹੀ ਬਦਲ ਗਿਆ। ਗ਼ਜ਼ਲਾਂ ਯਾਦ ਕਰਨ ਦੀ ਤਾਂ ਹਾਸੇ ਵਾਲੀ ਸੀ, ਪਰ ਵੀਰਤਾ ਦੀ ਫੜ ਮਾਰਨ 'ਚ ਕੋਈ ਨੁਕਸਾਨ ਨਹੀਂ। ਉਸ ਦਿਨ ਤੋਂ ਉਹ ਹਰ ਰੋਜ਼ ਆਪਣੀ ਜਮਾਂ-ਮਰਦੀ ਦਾ ਕੋਈ ਨਾ ਕੋਈ ਕਿੱਸਾ ਜ਼ਰੂਰ ਛੇੜ ਲੈਂਦੇ। ਨਿਰਮਲਾ ਨੂੰ ਸ਼ੱਕ ਹੋਣ ਲੱਗਾ ਕਿ ਕਿਤੇ ਉਹਨਾਂ ਨੂੰ ਸੁਦਾਅ ਦਾ ਰੋਗ ਤਾਂ ਨਹੀਂ ਹੋ ਰਿਹਾ। ਜਿਹੜਾ ਆਦਮੀ ਮੂੰਗੀ ਦੀ ਦਾਲ ਤੇ ਮੋਟੇ ਆਟੇ ਦੇ ਦੋ ਫੁਲਕੇ ਖਾ ਕੇ ਵੀ ਹਾਜ਼ਮਾ ਠੀਕ ਕਰਨ ਵਾਲੇ ਨਮਕੇ ਸੁਲੇਮਾਨੀ ਦਾ ਮੁਥਾਜ ਹੋਵੇ, ਉਹਦੀਆਂ ਇਹਨਾਂ ਹਰਕਤਾਂ 'ਤੇ ਸੁਦਾਅ ਦਾ ਸ਼ੱਕ ਹੋਵੇ ਤਾਂ ਹੈਰਾਨੀ ਵੀ ਕੀ ਹੈ। ਨਿਰਮਲਾ 'ਤੇ ਇਸ ਪਾਗਲਪਣ ਦਾ ਹੋਰ ਕੀ ਪ੍ਰਭਾਵ ਪੈਂਦਾ? ਹਾਂ, ਉਹਨੂੰ ਉਹਨਾਂ 'ਤੇ ਦਇਆ ਆਉਣ ਲੱਗੀ। ਗੁੱਸਾ ਤੇ ਨਫ਼ਰਤ ਦਾ ਭਾਵ ਜਾਂਦਾ ਰਿਹਾ। ਗੁੱਸਾ ਤੇ ਨਫ਼ਰਤ ਉਹਨਾਂ 'ਤੇ ਹੁੰਦੀ ਹੈ ਜਿਹੜੇ ਆਪਣੇ ਪੂਰੇ ਹੋਸ਼ 'ਚ ਹੋਣ, ਪਾਗਲ ਆਦਮੀ ਤਾਂ ਦਇਆ ਦਾ ਪਾਤਰ ਹੈ। ਉਹ ਗੱਲ-ਗੱਲ 'ਤੇ ਉਹਨਾਂ ਦੀ ਗੱਲ ਫੜਦੀ, ਉਹਨਾਂ ਦਾ ਮਜ਼ਾਕ ਉਡਾਉਂਦੀ, ਜਿਸ ਤਰ੍ਹਾਂ ਕਿ ਉਹ ਲੋਕ ਪਾਗਲਾਂ ਦੇ ਨਾਲ ਕਰਦੇ ਨੇ। ਹਾਂ, ਇਸ ਦਾ ਧਿਆਨ ਰੱਖਦੀ ਸੀ ਕਿ ਉਹ ਟੀਚਰ ਨੂੰ ਸਮਝ ਨਾ ਜਾਣ। ਉਹ ਸੋਚਦੀ, ਵਿਚਾਰਾ ਆਪਣੇ ਪਾਪਾਂ ਦੀ ਭੁੱਲ ਬਖਸ਼ਾ ਰਿਹਾ। ਇਹ ਸਾਰਾ ਢੋਂਗ ਸਿਰਫ਼ ਇਸ ਲਈ ਹੈ ਕਿ ਮੈਂ ਆਪਣਾ ਦੁੱਖ ਭੁੱਲ ਜਾਵਾਂ। ਆਖ਼ਰ ਹੁਣ ਕਿਸਮਤ ਤਾਂ ਬਦਲੀ ਨਹੀਂ ਜਾ ਸਕਦੀ। ਇਸ ਵਿਚਾਰੇ ਨੂੰ ਕਿਉਂ ਸਾੜਾਂ?
ਇੱਕ ਦਿਨ ਰਾਤ ਦੇ ਨੌਂ ਵਜੇ ਤੋਤਾ ਰਾਮ ਠਾਠ ਨਾਲ ਸੈਰ ਤੋਂ ਮੁੜੇ ਤੇ ਨਿਰਮਲਾ ਨੂੰ ਕਿਹਾ, ਅੱਜ ਤਿੰਨ ਚੋਰਾਂ ਨਾਲ ਸਾਹਮਣਾ ਹੋ ਗਿਆ। ਅੱਜ ਤਿੰਨ ਚੋਰਾਂ ਨਾਲ ਸਾਹਮਣਾ ਹੋ ਗਿਆ। ਥੋੜ੍ਹਾ ਸ਼ਿਵਪੁਰ ਵੱਲ ਚਲਿਆ ਗਿਆ ਸੀ। ਹਨੇਰਾ ਤਾਂ ਸੀ। ਜਿਉਂ ਹੀ ਰੇਲ ਦੀ ਸੜਕ ਦੇ ਕੋਲ ਪਹੁੰਚਿਆ ਤਾਂ ਤਿੰਨ ਆਦਮੀ ਤਲਵਾਰਾਂ ਫੜੀ ਪਤਾ ਨਹੀਂ ਕਿੱਧਰ ਤੋਂ ਆ ਗਏ। ਯਕੀਨ ਮੰਨੀਂ, ਤਿੰਨੇ ਕਾਲੇ ਰਾਖਸ਼ ਸਨ। ਮੈਂ ਬਿਲਕੁਲ ਇਕੱਲਾ, ਕੋਲ ਮੇਰੇ ਸਿਰਫ਼ ਇੱਕ ਸੋਟੀ ਸੀ, ਉੱਧਰ ਤਿੰਨਾਂ ਕੋਲ ਤਲਵਾਰਾਂ ਸਨ। ਹੋਸ਼ ਉੱਡ ਗਈ। ਸਮਝ ਗਿਆ ਕਿ ਜ਼ਿੰਦਗੀ ਦਾ ਇੱਥੇ ਤੱਕ ਹੀ ਸਾਥ ਸੀ। ਪਰ ਮੈਂ ਇਹ ਵੀ ਸੋਚਿਆ, ਬਈ ਮਰਨਾ ਹੀ ਹੈ ਤਾਂ ਵੀਰਾਂ ਦੀ ਮੌਤ ਕਿਉਂ ਨਾ ਮਰਾਂ। ਇੰਨੇ ਨੂੰ ਇੱਕ ਆਦਮੀ ਨੇ ਲਲਕਾਰ ਕੇ ਕਿਹਾ, ਰੱਖ ਦੇ ਤੇਰੇ ਕੋਲ ਜੋ ਕੁਝ ਵੀ ਹੈ ਤੇ ਹੌਲੀ ਦੇਣੇ ਚਲਿਆ ਜਾ। ਮੈਂ ਸੋਟੀ ਸੰਭਾਲ ਕੇ ਖੜ੍ਹਾ ਹੋ ਗਿਆ ਤੇ ਬੋਲਿਆ, ਮੇਰੇ ਕੋਲ ਤਾਂ ਸਿਰਫ਼ ਇਹ ਸੋਟੀ ਹੈ ਤੇ ਇਸ ਦਾ ਮੁੱਲ ਇੱਕ ਆਦਮੀ ਦਾ ਸਿਰ ਹੈ। ਮੇਰੇ ਮੂੰਹ 'ਚ ਇੰਨਾ ਹੀ ਨਿਕਲਿਆ ਕਿ ਤਿੰਨੇ ਤਲਵਾਰਾਂ ਕੱਢ ਕੇ ਮੇਰੇ 'ਤੇ ਝਪਟ ਪਏ ਤੇ ਮੈਂ ਉਹਨਾਂ ਦੇ ਵਾਰਾਂ ਨੂੰ ਸੋਟੀ ਨਾਲ ਰੋਕਣ ਲੱਗਿਆ। ਉਹ ਤਿੰਨੇ ਜ਼ੋਰ-ਜ਼ੋਰ ਨਾਲ ਵਾਰ ਕਰਦੇ ਸਨ, ਫੜਾਕ ਦੀ ਆਵਾਜ਼ ਆਉਂਦੀ ਸੀ ਤੇ ਮੈਂ ਬਿਜਲੀ ਦੀ ਤਰ੍ਹਾਂ ਝਪਟ ਕੇ ਉਹਨਾਂ ਦੇ ਵਾਰਾਂ ਨੂੰ ਕੱਟੀ ਜਾਂਦਾ ਸੀ। ਕੋਈ ਦਸ ਮਿੰਟਾਂ ਤੱਕ ਤਿੰਨੇ ਤਲਵਾਰ ਤਿੰਨਾਂ ਨੇ ਤਲਵਾਰਾਂ ਦੇ ਬੜੇ ਜੌਹਰ ਦਿਖਾਏ, ਪਰ ਮੇਰੇ 'ਤੇ ਝਰੀਟ ਤੱਕ ਨਹੀਂ ਆਈ। ਮਜਬੂਰੀ ਇਹੀ ਸੀ ਕਿ ਮੇਰੇ ਹੱਥ 'ਚ ਤਲਵਾਰ ਨਹੀਂ ਸੀ। ਜੇਕਰ ਕਿਤੇ ਤਲਵਾਰ ਹੁੰਦੀ ਤਾਂ ਇੱਕ ਨੂੰ ਤਾਂ ਜਿਉਂਦਾ ਨਾ ਛੱਡਦਾ। ਖ਼ੈਰ, ਕਿੱਥੇ ਤੱਕ ਦੱਸਾਂ। ਉਸ ਵੇਲੇ ਮੇਰੇ ਹੱਥਾਂ ਦੀ ਸਫ਼ਾਈ ਦੇਖਣ ਵਾਲੀ ਸੀ। ਮੈਨੂੰ ਆਪਣੇ ਆਪ 'ਤੇ ਹੈਰਾਨੀ ਹੋ ਰਹੀ ਸੀ ਕਿ ਇਹ ਵੀਰਤਾ ਮੇਰੇ 'ਚ ਕਿੱਥੋਂ ਆ ਗਈ। ਜਦ ਤਿੰਨਾਂ ਨੇ ਦੇਖਿਆ ਕਿ ਇੱਥੇ ਦਾਲ ਨਹੀਂ ਗਲਣ ਵਾਲੀ ਤਾਂ ਤਲਵਾਰਾਂ ਮਿਆਨ 'ਚ ਰੱਖ ਲਈਆਂ ਤੇ ਪਿੱਠ ਠੋਕ ਕੇ ਬੋਲੇ, ਨੌਜਵਾਨਾ, ਤੇਰੇ ਵਰਗਾ ਬਹਾਦਰ ਅੱਜ ਤੱਕ ਨਹੀਂ ਦੇਖਿਆ। ਅਸੀਂ ਤਿੰਨ ਤਿੰਨ ਸੌ 'ਤੇ ਭਾਰੀ ਹਾਂ ਤੇ ਪਿੰਡ ਜਾ ਪਿੰਡ ਪਿੰਡ ਜਾ ਕੇ ਢੋਲ ਵਜਾ ਕੇ ਲੁੱਟਦੇ ਹਾਂ, ਪਰ ਅੱਜ ਤੁਸੀਂ ਮੈਨੂੰ ਕੱਖੋਂ ਹੌਲੇ ਕਰਕੇ ਦਿਖਾ ਦਿੱਤਾ। ਅਸੀਂ ਤੁਹਾਡਾ ਲੋਹਾ ਮੰਨ ਗਏ। ਇਹ ਕਹਿ ਕੇ ਤਿੰਨੇ ਫੇਰ ਨਜ਼ਰਾਂ ਤੋਂ ਗਾਇਬ ਹੋ ਗਏ। ਨਿਰਮਲਾ ਨੇ ਗੰਭੀਰ ਭਾਵ ਨਾਲ ਮੁਸਕਰਾ ਕੇ ਕਿਹਾ, ਇਸ ਸੋਟੀ 'ਤੇ ਤਾਂ ਤਲਵਾਰ ਦੇ ਬਹੁਤ ਸਾਰੇ ਨਿਸ਼ਾਨ ਬਣੇ ਹੋਣਗੇ। ਮੁਨਸ਼ੀ ਜੀ ਇਸ ਸ਼ੱਕ ਦੇ ਲਈ ਤਿਆਰ ਨਹੀਂ ਸਨ, ਪਰ ਕੋਈ ਜਵਾਬ ਦੇਣਾ ਤਾਂ ਜ਼ਰੂਰੀ ਸੀ। ਬੋਲੇ, ਮੈਂ ਵਾਰਾਂ ਨੂੰ ਬਰਾਬਰ ਖਾਲੀ ਕਰ ਦਿੰਦਾ। ਦੋ ਚਾਰ ਸੱਟਾਂ ਸੋਟੀ 'ਤੇ ਪਈਆਂ ਵੀ ਤਾਂ ਉਹ ਹੌਲੀਆਂ ਜਿਹੀਆਂ ਸਨ, ਜਿਨ੍ਹਾਂ ਨਾਲ ਕੋਈ ਨਿਸ਼ਾਨ ਨਹੀਂ ਪੈ ਸਕਦਾ। ਅੱਜ ਉਹਨਾਂ ਦੇ ਮੂੰਹ 'ਚ ਪੂਰੀ ਗੱਲ ਨਹੀਂ ਸੀ ਨਿਕਲੀ ਕਿ ਅਚਾਨਕ ਰੁਕਮਣੀ ਦੇਵੀ ਸਾਹੋ ਸਾਹੀ ਦੌੜਦੀ ਹੋਈ ਆਈ ਤੇ ਹੰਬਦੀ ਹੋਈ ਬੋਲੀ, ਤੋਤਾ ਤੋਤਾ ਹੈ ਕਿ ਨਹੀਂ, ਮੇਰੇ ਕਮਰੇ 'ਚ ਸੱਪ ਨਿਕਲ ਆਇਆ। ਮੇਰੀ ਮੰਜੀ ਦੇ ਹੇਠਾਂ ਬੈਠਾ ਹੋਇਆ। ਮੈਂ ਉੱਠ ਕੇ ਭੱਜੀ। ਮੋਇਆ ਕੋਈ ਦੋ ਗਜ਼ ਦਾ ਹੋਵੇਗਾ। ਫੰਨ ਕੱਢੀ ਫੁਕਾਰ ਰਿਹਾ ਹੈ, ਜ਼ਰਾ ਚੱਲੋ ਤਾਂ ਡੰਡਾ ਲੈ ਕੇ। ਤੋਤਾ ਰਾਮ ਦੇ ਚਿਹਰੇ ਦਾ ਰੰਗ ਉੱਡ ਗਿਆ ਤੇ ਮੂੰਹ 'ਤੇ ਹਵਾਈਆਂ ਉੱਡਣ ਲੱਗੀਆਂ, ਪਰ ਮਨ ਦੇ ਭਾਵਾਂ ਨੂੰ ਲੁਕੋ ਕੇ ਬੋਲੇ, ਸੱਪ ਇੱਥੇ ਕਿੱਥੇ? ਤੈਨੂੰ ਭਰਮ ਹੋਇਆ ਹੋਵੇਗਾ, ਕੋਈ ਰੱਸੀ ਹੋਵੇਗੀ। ਰੁਕਮਣੀ, ਮੈਂ ਆਪਣੀ ਅੱਖੀਂ ਦੇਖਿਆ, ਜ਼ਰਾ ਚੱਲ ਕੇ ਦੇਖ ਲੈ ਨਾ।
ਹੈ, ਮਰਦ ਹੋ ਕੇ ਡਰਦਾ ਏ। ਮੁਨਸ਼ੀ ਜੀ ਘਰ ਚੋਂ ਨਿਕਲੇ, ਪਰ ਬਰਾਂਡੇ 'ਚ ਫਿਰ ਠਹਿਰ ਗਏ। ਉਹਨਾਂ ਦੇ ਪੈਰ ਨਹੀਂ ਉੱਠਦੇ ਸਨ। ਕਾਲਜਾ ਥਿੜਕ ਰਿਹਾ ਸੀ, ਸੱਪ ਬੜੇ ਗੁੱਸੇ ਵਾਲਾ ਜਾਨਵਰ ਹੈ। ਕਿਤੇ ਡੰਗ ਲਵੇ ਤਾਂ ਮੁਫ਼ਤ 'ਚ ਜਾਨ ਤੋਂ ਹੱਥ ਧੋਣਾ ਪਵੇਗਾ। ਬੋਲੇ, ਡਰਦਾ ਨਹੀਂ ਹਾਂ, ਸੱਪ ਹੀ ਤਾਂ ਏ, ਸ਼ੇਰ ਤਾਂ ਨਹੀਂ, ਪਰ ਸੱਪ 'ਤੇ ਲਾਠੀ ਨਹੀਂ ਅਸਰ ਕਰਦੀ। ਜਾ ਕੇ ਕਿਸੇ ਨੂੰ ਭੇਜਾਂ, ਕਿਸੇ ਦੇ ਘਰ ਤੋਂ ਬਰਛਾ ਲਿਆਵੇ। ਇਹ ਕਹਿ ਕੇ ਮੁਨਸ਼ੀ ਜੀ ਬੜੀ ਤੇਜ਼ੀ ਨਾਲ ਬਾਹਰ ਚਲੇ ਗਏ। ਮਨਸਾ ਰਾਮ ਬੈਠਾ ਰੋਟੀ ਖਾ ਰਿਹਾ ਸੀ। ਮੁਨਸ਼ੀ ਜੀ ਤਾਂ ਬਾਹਰ ਚਲੇ ਗਏ। ਇੱਧਰ ਉਹਨੇ ਰੋਟੀ ਛੱਡੀ, ਆਪਣੀ ਹਾਕੀ ਦਾ ਡੰਡਾ ਹੱਥ 'ਚ ਲਿਆ ਤੇ ਕਮਰੇ 'ਚ ਚਲਾ ਗਿਆ। ਉਹਨੇ ਛੇਤੀ ਦੇ ਕੇ ਮੰਜੀ ਖਿੱਚ ਲਈ। ਸੱਪ ਮਸਤ ਸੀ, ਭੱਜਣ ਦੇ ਬਦਲੇ ਫੰਨ ਕੱਢ ਕੇ ਖੜ੍ਹਾ ਹੋ ਗਿਆ। ਮਨਸਾ ਰਾਮ ਨੇ ਝੱਟ ਮੰਜੀ ਦੀ ਚਾਦਰ ਚੁੱਕ ਕੇ ਸੱਪ ਦੇ ਉੱਪਰ ਸੁੱਟ ਦਿੱਤੀ ਤੇ ਧੜਾ-ਧੜ ਤਿੰਨ ਚਾਰ ਡੰਡੇ ਕੱਸ ਕੇ ਮਾਰੇ। ਸੱਪ ਚਾਦਰ ਦੇ ਅੰਦਰ ਹੀ ਤੜਫ ਕੇ ਰਹਿ ਗਿਆ। ਹੁਣ ਉਹ ਉਹਨੂੰ ਡੰਡੇ 'ਤੇ ਚੱਕੀ ਬਾਹਰ ਚੱਲਿਆ। ਮੁਨਸ਼ੀ ਜੀ ਕਈ ਆਦਮੀਆਂ ਨੂੰ ਲੈ ਕੇ ਤੁਰੇ ਆ ਰਹੇ ਸੀ। ਮਨਸਾ ਰਾਮ ਨੂੰ ਸੱਪ ਲਟਕਾਈ ਆਉਂਦਿਆਂ ਦੇਖਿਆ ਤਾਂ ਅਚਾਨਕ ਉਹਨਾਂ ਦੇ ਮੂੰਹੋਂ ਚੀਕ ਨਿਕਲ ਗਈ, ਪਰ ਫਿਰ ਸੰਭਲ ਗਏ ਤੇ ਬੋਲੇ, ਮੈਂ ਤਾਂ ਆ ਹੀ ਰਿਹਾ ਸੀ, ਤੂੰ ਕਿਉਂ ਜਲਦੀ ਕੀਤੀ? ਦੇ ਦੇ, ਕੋਈ ਸੁੱਟ ਆਵੇਗਾ। ਇਹ ਕਹਿ ਕੇ ਬਹਾਦਰੀ ਦੇ ਨਾਲ ਰੁਕਮਣੀ ਦੇ ਕਮਰੇ ਦੇ ਦਰਵਾਜ਼ੇ 'ਤੇ ਜਾ ਕੇ ਖੜ੍ਹ ਖੜ੍ਹੇ ਹੋ ਗਏ ਤੇ ਕਮਰੇ ਨੂੰ ਚੰਗੀ ਤਰ੍ਹਾਂ ਦੇਖਭਾਲ ਕੇ ਮੁੱਛਾਂ ਨੂੰ ਵੱਟ ਦਿੰਦੇ ਹੋਏ ਨਿਰਮਲਾ ਦੇ ਕੋਲ ਜਾ ਕੇ ਬੋਲੇ, ਮੈਂ ਜਦ ਤੱਕ ਜਾਂਦਾ ਆਉਂਦਾ ਮਨਸਾ ਰਾਮ ਨੇ ਮਾਰ ਹੀ ਦਿੱਤਾ। ਬੇਸਮਝ ਮੁੰਡਾ ਡੰਡਾ ਲੈ ਕੇ ਨੱਠ ਪਿਆ। ਸੱਪ ਹਮੇਸ਼ਾ ਬਰਛੇ ਨਾਲ ਮਾਰਨਾ ਚਾਹੀਦਾ ਹੈ, ਇਹੀ ਤਾਂ ਮੁੰਡਿਆਂ 'ਚ ਨੁਕਸ ਹੈ। ਮੈਂ ਇਸ ਤਰ੍ਹਾਂ ਦੇ ਕਈ ਸੱਪ ਮਾਰੇ ਨੇ, ਸੱਪ ਨੂੰ ਖਿੰਡਾ-ਖਿੰਡਾ ਕੇ ਮਾਰਦਾ ਹਾਂ। ਕਿੰਨਿਆਂ ਨੂੰ ਹੀ ਮੁੱਠੀ 'ਚ ਫੜ ਕੇ ਮਿੱਧ ਦਿੱਤਾ ਹੈ। ਰੁਕਮਣੀ ਨੇ ਕਿਹਾ, ਛੱਡੋ ਵੀ, ਦੇਖ ਲਈ ਤੁਹਾਡੀ ਮਰਦਾਨਗੀ। ਮੁਨਸ਼ੀ ਜੀ ਜ਼ਰਾ ਤ੍ਰਿਪਕ ਕੇ ਬੋਲੇ, ਚੰਗਾ ਜਾ, ਮੈਂ ਡਰਪੋਕ ਹੀ ਸਹੀ, ਤੇਰੇ ਕੋਲੋਂ ਕੋਈ ਇਨਾਮ ਤਾਂ ਨਹੀਂ ਮੰਗ ਰਿਹਾ। ਜਾ ਕੇ ਮਹਾਰਾਜ ਨੂੰ ਕਹਿ ਰੋਟੀ ਪਾਵੇ। ਮੁਨਸ਼ੀ ਮੁਨਸ਼ੀ ਜੀ ਦਾ ਮੁਨਸ਼ੀ ਜੀ ਤਾਂ ਰੋਟੀ ਖਾਣ ਚਲੇ ਗਏ ਤੇ ਨਿਰਮਲਾ ਦਰਵਾਜ਼ੇ ਦੀ ਚੁਗਾਠ 'ਤੇ ਖੜ੍ਹੀ ਸੋਚ ਰਹੀ ਸੀ, ਭਗਵਾਨ, ਕੀ ਇਹਨਾਂ ਨੂੰ ਸੱਚਮੁੱਚ ਹੀ ਕੋਈ ਬੁਰਾ ਰੋਗ ਲੱਗ ਰਿਹਾ? ਕੀ ਮੇਰੀ ਹਾਲਤ ਨੂੰ ਹੋਰ ਵੀ ਵਿਗਾੜਨਾ ਚਾਹੁੰਦੇ ਐ? ਮੈਂ ਇਹਨਾਂ ਦੀ ਸੇਵਾ ਕਰ ਸਕਦੀ ਹਾਂ, ਸਨਮਾਨ ਕਰ ਸਕਦੀ ਹਾਂ, ਆਪਣਾ ਜੀਵਨ ਇਹਨਾਂ ਦੇ ਪੈਰਾਂ 'ਚ ਅਰਪਣ ਕਰ ਸਕਦੀ ਹਾਂ, ਪਰ ਉਹ ਨਹੀਂ ਕਰ ਸਕਦੀ ਜੋ ਮੇਰੇ ਕੀਤਿਆਂ ਨਹੀਂ ਹੋ ਸਕਦਾ। ਉਮਰ ਦਾ ਫਰਕ ਮਿਟਾਉਣਾ ਮੇਰੇ ਵੱਸ ਦੀ ਗੱਲ ਨਹੀਂ। ਆਖਰ ਇਹ ਮੇਰੇ ਕੋਲੋਂ ਕੀ ਚਾਹੁੰਦੇ ਨੇ? ਸਮਝ ਗਈ ਆ, ਇਹ ਗੱਲਾਂ ਪਹਿਲਾਂ ਹੀ ਕਿਉਂ ਨਹੀਂ ਸਮਝੀ? ਨਹੀਂ ਤਾਂ ਇਹਨਾਂ ਨੂੰ ਕਾਹਨੂੰ ਇੰਨੀ ਤਪੱਸਿਆ ਕਰਨੀ ਪੈਂਦੀ, ਕਿਉਂ ਇੰਨੇ ਢੋਂਗ ਰਚਣੇ ਪੈਂਦੇ? ਧੰਨਵਾਦ।